ਉਨਾਂ ਨੇ ਕੋਈ ਡੀਏ ਦਾ ਕੀਤਾ ਹੈ ਨਾ ਉਸ ਕੋਈ ਜਾਂਚ ਹੋਈ ਹੈ ਨਾ ਕੋਈ ਗਲਬਾਤ ਹੋਈ ਹੈ ਨਾ ਕੁਝ ਹੋਇਆ ਹੈ ਤੇ ਹੁਣ ਦੇਖੋ ਅੱਗੇ ਕੀ ਹੁੰਦਾ ਹੈ ਮਤਲਬ ਹਰ ਸਾਡੇ ਨਾਲ ਤਾਂ ਇਹ ਕਾਦਾ ਕਰੀ ਜਾ ਰਹੀ ਹੈ ਸਰਕਾਰ ਇਹ ਕਰੇ ਹੋਰ ਕਰੇ ट विम रिक्वेस्टिंग यूरेटिंग दिस को ਠੀਕ ਹੈ ਸੋ Let my people let my people come please ਬਾਜੀ ਪਾਜੀ ਕੋਈ ਇੱਕ ਮਿੰਟ ਦੇਰ ਆਲਮ ਸਾਹਿਬ ਮੈਂ ਵਾਦਾ ਜਾਣਾ ਕਲੀਅਰ ਨਹੀਂ ਹੋਣਾ ਤੁਹਾਨੂੰ ਦੱਸ ਦਈਏ ਕਲੀਅਰ ਨਹੀਂ ਹੋਣਾ ਵਾਦਾ ਜਾਣਾ ਵਾ ਸੰਗਤ ਹੋਈ ਤਰੀ ਜਾਂਦੀ ਜੀ ਪਲੀਜ਼ ਕੋਪਰੇਟ ਨਾ ਸੰਗਤ ਹੋਈ ਤਰੀ ਜਾਂਦੀ ਕਾਲ ਹੋ ਗਈ ਇਸਨੇ ਆ ਜਾਣਾ ਜੀ ਸਰ ਇੱਕ ਮਿੰਟ ਮੈਡਮ ਇੱਧਰ ਦੇਖ ਜੀ ਮੈਂ ਤੁਹਾਨੂੰ ਬਾਰ-ਬਾਰ ਬੇਤੀ ਕਰਾ ਰਹੀ ਸੀ ਸਾਰੇ ਬੰਦੇ ਅੰਦਰ ਜਾਣ ਦੀ ਖਾਹ ਇੱਕ ਜਾਨੀ ਤੇ ਆਉਂਦੋ ਇੱਕ ਸਾਰੇ ਨਮਾਜ਼ਦਾ ਹੀ ਆਹੀ ਮੈਡਮ ਕਿਧਰ ਪਰਸਨਲੀ ਕੋਈ ਗੱਲ ਕਰਨੀ ਆਲਮ ਸਾਹਿਬ ਕੋ ਪਰਸਨਲੀ ਗੱਲ ਕਰਨੀ ਆ ਲੈਣ ਦੋ ਉਹਨਾਂ ਨੂੰ ਤੇ ਭਾਈ ਨੂੰ ਅੰਦਰ ਆਉਣ ਦੋ ਇਹਨਾਂ ਨੂੰ ਆ ਲੈਣ ਦੋ ਹਾਂਜੀ ਆਜੋ ਗੋਲਦੀ ਭਾਜੀ ਆਓ ਇਸ ਜ਼ਿਲ੍ਹਾ ਪ੍ਰਧਾਨ ਨੇ ਇਸ ਜ਼ਿਲ੍ਹਾ ਪ੍ਰਧਾਨ ਨੇ ਉਹ ਚੇਅਰਮੈਨ ਸਾਹਿਬ ਨੇ ਤੇ ਉੱਥੇ ਸਾਡੇ ਸਰਪੰਚੀ ਨੂੰ ਆ ਲੈਣ ਦੋ ਅੰਦਰ ਪੀਸ

ਮੇਰੇ 30 ਬੰਦੇ 30 35 ਬੰਦੇ ਧੱਕੇ ਨਾਲ ਅੰਦਰ ਘਰ ਚ ਆ ਗਏ ਆ ਤੇ ਨਾ ਸਾਨੂੰ ਕੋਈ ਵਾਰੰਟ ਦਿਖਾਇਆ ਨਾ ਕੁਝ ਚੰਡੀਗੜ੍ਹ ਕੋਠੀ ਚ ਇਹੀ ਚੱਲ ਰਿਹਾ ਉੱਥੇ ਕੋਈ ਨਹੀਂ ਹੈ ਕੱਲੇ ਮੇਰੇ 80 ਸਾਲ ਦੇ ਮਦਰ ਨੇ ਜਿਹੜੇ ਬਿਮਾਰ ਨੇ ਕੋਈ ਸਾਡੇ ਨਾਲ ਗੱਲ ਨਹੀਂ ਕਰ ਰਿਹਾ ਕੋਈ ਨਾ ਸਾਨੂੰ ਕੋਈ ਇਨਫੋਰਮੇਸ਼ਨ ਦਿੰਦੀ ਹੈ ਕੁਝ ਨਹੀਂ ਬਸ ਅੰਦਰ ਘਰ ਦੇ ਬੜ ਗਏ ਆ ਤੇ ਫਰੂਲਾ ਫਰਾਲੀ ਚੱਲ ਰਹੀ ਹੈ ਸਾਡੇ ਪਰਸਨਲ ਬਿਲੋਂਗਿੰਗਸ ਨਾਲ ਨਾ ਸਾਡੇ ਨਾਲ ਗੱਲ ਕਰ ਰਹੇ ਆ ਮੈਂ ਕੋਸ਼ਿਸ਼ ਕੀਤੀ ਹੈ ਜਿਹੜੇ ਅਫਸਰ ਆਏ ਆ ਉਹਨਾਂ ਨਾਲ ਗੱਲ ਕਰਨ ਨਾ ਕਰਨ ਦੀ ਕੋਈ ਫੋਨ ਨਹੀਂ ਚੁੱਕ ਰਿਹਾ ਕੋਈ ਫੋਨ ਜਾਂਚ ਕੀਤੀ ਹੈ ਕਿਹੜੇ ਮਾਮਲੇ ਤੇ ਐਫਆਈਆਰ ਕੀਤੀ ਗਈ ਕਿਉਂ ਅਰੈਸਟ ਕੀਤਾ ਗਿਆ ਉਹਨਾਂ ਨੇ ਕੋਈ ਡੀਏ ਦਾ ਕੀਤਾ ਨਾ ਉਸ ਕੋਈ ਜਾਂਚ ਹੋਈ ਹੈ ਨਾ ਕੋਈ ਗੱਲਬਾਤ ਹੋਈ ਹੈ ਨਾ ਕੁਝ ਹੋਇਆ ਤੇ ਹੁਣ ਦੇਖੋ ਅੱਗੇ ਕੀ ਹੁੰਦਾ ਮਤਲਬ ਸਾਡੇ ਨਾਲ ਤਾਂ ਇਹ ਕਾਦਾ ਕਰੀ ਜਾ ਰਹੀ ਹੈ ਸਰਕਾਰ ਇਹ ਕਰੇ ਕਹੋ ਕਰੇ ਮੈਡਮ ਤੁਹਾਨੂੰ ਅਸੀਂ ਹੁਣ ਨੋਟਿਸ ਕੋਈ ਸੰਬੰਧ ਹਮ ਕੁਝ ਨਹੀਂ ਆਇਆ ਸਾਨੂੰ ਜੀ ਕੋਈ ਸਾਡੇ ਇਹ ਡੀਏ ਦੇ ਮਾਮਲੇ ਇਸ ਤਾਂ ਕੁਝ ਨਹੀਂ ਆ ਬਾਕੀ ਜੋ ਕੁਝ ਹੋਇਆ ਉਹ ਤਾਂ ਸਾਰਾ ਸਾਰੇ ਪੰਜਾਬ ਦੇ ਸਾਹਮਣੇ ਆ ਜਿਹੜਾ ਕੁਝ ਹੋਇਆ ਹੈ ਜਿਹੜਾ ਕੁਝ ਹੋਇਆ ਹੈ ਜਿਹੜੇ ਵਿਜੀਲੈਂਸ ਦੇ ਅਫਸਰ ਬਦਲੇ ਗਏ ਹਨ ਕਿੰਨੀ ਬਾਰੀ ਪਰਮਾਰ ਸਾਹਿਬ ਨੂੰ ਬਦਲੇ ਆ ਉਸ ਤੋਂ ਪਹਿਲਾਂ ਬਦਲੇ ਆ ਕਿੰਨੇ ਅਫਸਰ ਬਦਲੇ ਸਾਰਿਆਂ ਨੂੰ ਪਤਾ ਹੈ ਇਹ ਕੋਈ ਲੁਕੀ ਹੋਈ ਗੱਲ ਤਾਂ ਹੈ ਨਹੀਂ ਉਹਨੂੰ ਸਾਰਿਆਂ ਨੂੰ ਪਤਾ ਹੈ ਜਿਹੜਾ ਕੁਝ ਹੋ ਰਿਹਾ ਸਾਰਿਆਂ ਦੇ ਸਾਹਮਣੇ ਹੋ ਰਿਹਾ ਹੈ ਅਸੀਂ ਲੜਾਈ ਲੜੀ ਹੈ ਅਸੀਂ ਲੜਾਈ ਲੜਾਂਗੇ ਅਸੀਂ ਲੜਾਈ ਲੜਦੇ ਰਵਾਂਗੇ ਪਰ ਅੱਜ ਜਦੋਂ ਟੀਮ ਆਈ ਜਿਹੜੇ ਮਜੀਠੇ ਦੇ ਲੋਕ ਹੈ ਉਸ ਸਾਡੇ ਨਾਲ ਖੜੇ ਸੀ ਖੜੇ ਹੈ ਤੇ ਖੜੇ ਰਹਿਣਗੇ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਕਰਦੇ ਰਵਾਂਗੇ ਸਾਰੇ ਇੱਥੇ ਨੇ ਹਾਂਜੀ ਬਿਜਲੈਸ ਵਿਭਾਗ ਵੱਲੋਂ ਤਕਮੁਕੀ ਵੀ ਕੀਤੀ ਉਹ ਤਕਨਾਲ ਅੰਦਰ ਬੜੇ ਆ ਜਿਹੜੀ ਚੰਡੀਗੜ੍ਹ ਬੈਠੇ ਆ ਉਹ ਗੱਲ ਵੀ ਨਹੀਂ ਕਰ ਰਹੇ ਸਾਡੇ ਨਾਲ ਸਾਨੂੰ ਪਤਾ ਨਹੀਂ ਅਚਾਨਕ ਪੂਰਾ ਬਰੀਫ ਕਰ ਦਿੱਤੀ ਹੋਇਆ ਕਿ ਅਚਾਨਕ ਕਿੰਨੇ ਵਜ ਦਾ ਸਮਾਂ ਸੀ ਕਿੰਨੇ ਲੋਕ ਹੈ ਹੁਣ ਮੈਨੂੰ ਇਹ ਸਾਰਾ ਕੁਝ ਯਾਦ ਨਹੀਂ ਚੀ ਜੀ ਥੋੜਾ ਲਾ ਕੇ ਗਏ ਤਰੁਤੀ ਲਾ ਕੇ ਨਿਚੇ ਗਏ ਨੇ ਹੋਰ ਕੀ ਹੋਇਆ ਗ੍ਰੀਨ ਕੰਪਨੀਆ ਜੋ ਕਾਫੀ